ਆ ਕੇ ਬੈਠ ਗਿਆ ਹੁਣ ਕੁੱਤੇ ਹਜ਼ੂਰ ਪ੍ਰਸ਼ਾਦਾ ਛਕਣ ਬੈਠੇ ਭਾਈ ਸਾਹਿਬ ਭਾਈ ਆਨੰਦ ਲਾਲ ਜੀ ਨੇ ਆਪਣੀਆਂ ਗਜ਼ਲਾਂ ਵਿੱਚ ਲਿਖਿਆ ਸਾਥ ਸੰਗਤ ਸਤਿਗੁਰ ਜੀ ਦੇ ਸਾਹਮਣੇ ਇੱਕ ਕੁੱਤਾ ਆ ਕੇ ਬੈਠ ਗਿਆ ਹੁਣ ਕੁੱਤੇ ਦਾ ਸੁਭਾਅ ਕੀ ਹੈ ਲਲਚਾਈਆਂ ਅੱਖਾਂ ਨਾਲ ਆਪਣੇ ਖਸਮ ਵੱਲ ਵੇਖਣਾ ਮਾਲਕ ਵੱਲ ਵੇਖਣਾ ਵੀ ਇੱਕ ਗ੍ਰਾਹੀ ਮੈਨੂੰ ਪਾ ਦੇ ਮਹਾਰਾਜ ਪ੍ਰਸ਼ਾਦਾ ਛਕ ਰਿਹਾ ਜਦੋਂ ਸਤਿਗੁਰ ਜੀ ਨੇ ਕੁੱਤੇ ਦੀਆਂ ਅੱਖਾਂ ਦੇ ਅੰਦਰ ਚਾਹਤ ਵੇਖੀ ਤਮਾ ਵੇਖੀ ਦਿਆਲੂ ਪਾਤਸ਼ਾਹ ਜੀ ਨੇ ਕਿਰਪਾਲੂ ਪਾਤਸ਼ਾਹ ਨੇ ਇੱਕ ਗ੍ਰਾਹੀ ਉਸ ਨੂੰ ਕਰਕੇ ਸੁਟੀ ਉਹਨੂੰ ਨਸੀਬ ਹੋਈ ਕੁਦਰਤੀ ਹੈ ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਨ੍ਹਾਂ ਦੀ ਭੁੱਖ ਮਿਟਾਦਨ ਉਹਨਾਂ ਦੀਆਂ ਤੇ ਭੁੱਖਾਂ ਜਨਮਾਂ ਦੀਆਂ ਮੁੱਕ ਜਾਂਦੀ ਹੈ ਇਸ ਗ੍ਰਾਹੀ ਨੇ ਇਸ ਨਦਰੇ ਅਨਾਇਤ ਨੇ ਇਸ ਕਰਮ ਨੇ ਇਸ ਰਹਿਮਤ ਨੇ ਕਰੂਣਾ ਨੇ ਉਸ ਕੁੱਕਰ ਨੂੰ ਤ੍ਰਿਪਤ ਕਰ ਦਿੱਤਾ ਭੁੱਖਾਂ ਮਿਟ ਗਈਆਂ ਤੇਰੀ ਇੱਕ ਨਦਰ ਜਿਨਕੋ ਨਦਰ ਕਰਮ ਤਿਨਕਾਰ ਨਾਨਕ ਨਦਰੀ ਨਦਰ ਨਿਹਾਲ ਹੁਣ ਦੁਨੀਆ ਦੀਆਂ ਨਜ਼ਰਾਂ ਚ ਹੋ ਸਕਦਾ ਪਈ ਉਹ ਕੁੱਤੇ ਨੂੰ ਰੋਟੀ ਮਿਲ ਗਈ ਚਲਿਆ ਗਿਆ ਪਰ ਸਾਧ ਸੰਗਤ ਜਿਹੜੀ ਰੋਹਾਨੀ ਅੱਖ ਨਾਲ ਵੇਖ ਰਹੀ ਸੀ ਨਾ ਭਾਈ ਨੰਦ ਲਾਲ ਜੀ ਉਹਨਾਂ ਨੇ ਕੁੱਤੇ ਨੂੰ ਤ੍ਰਿਪਤ ਹੁੰਦਿਆਂ ਵੇਖਿਆ ਤਮਾ ਮੁਖ ਦੀ ਵੇਖੀ ਦੂਜੇ ਦਿਨ ਮਹਾਰਾਜ ਫਿਰ ਪ੍ਰਸ਼ਾਦਾ ਸ਼ਕਣ ਲੱਗੇ ਤੇ ਜਿੱਥੇ ਕੱਲ ਕੁੱਤਾ ਬੈਠ ਕੇ ਆਪਣੇ ਹਾਵ ਭਾਵ ਪ੍ਰਗਟ ਕਰ ਰਿਹਾ ਸੀ ਨਾ ਉੱਥੇ ਸਾਹਮਣੇ ਧਰਤੀ ਉੱਤੇ ਅੱਜ ਦੁਨੀਆਂ ਦਾ ਮਹਾਨ ਵਿਦਵਾਨ ਭਾਈ ਆਨੰਦ ਲਾਲ ਕੁੱਤੇ ਵਾਂਗ ਬੈਠ ਕੇ ਆਪਣੀ ਤਮਾ ਪ੍ਰਗਟ ਕਰਨ ਲੱਗ ਪਿਆ ਕਿ ਮਾਲਕਾ ਤੋਂ ਇੱਕ ਗ੍ਰਾਹੀ ਮੈਨੂੰ ਨਸੀਬ ਹੋ ਜਾਏ ਮੇਰੀ ਭੁੱਖ ਮਿਟ ਜਾਏ ਮਹਾਰਾਜ ਅਨਤਰਜਾਮੀ ਸਤਿਗੁਰੂ ਜੀ ਮੁਸਕਰਾ ਪਏ ਸੱਚੇ ਬਾਦਸ਼ਾਹ ਕਹਿਣ ਲੱਗੇ ਲਾਲ ਜੀ ਤੁਸੀਂ ਜੀਵਨ ਪੜੋ ਨਾ ਭਾਈ ਸਾਹਿਬ ਦਾ ਤੇ ਗੁਰੂ ਸਾਹਿਬ ਜੀ ਆਨੰਦ ਲਾਲ ਜੀ ਨੂੰ ਪਿਆਰ ਨਾਲ ਮਹਾਰਾਜ ਨੇ ਇੱਕ ਲਖਬ ਦਿੱਤਾ ਸੀ ਤਖੱਲਸ ਦਿੱਤਾ ਸੀ ਲਾਲ ਜੀ ਭਾਈ ਆਨੰਦ ਲਾਲ ਜੀ ਗੁਰੂ ਕਲਗੀਧਰ ਪਾਤਸ਼ਾਹ ਦੇ ਪਿਆਰ ਨਾਲ ਦਿੱਤੇ ਇਸ ਲਖਬ ਨੂੰ ਆਪਣੀਆਂ ਕਵਤਾਵਾਂ ਵਿੱਚ ਵੀ ਵਰਤਦੇ ਸੀ ਅੰਤਰਜਾਮੀ ਸਤਗੁਰੂ ਜੀ ਹੱਸ ਕੇ ਕਹਿਣ ਲੱਗੇ ਲਾਲ ਜੀ ਇੱਥੇ ਕਿਉਂ ਬੈਠੇ ਹੋ ਕਹਿੰਦੇ ਮਹਾਰਾਜ ਕੱਲ ਮੈਂ ਕੁੱਤੇ ਨੂੰ ਬੈਠਿਆਂ ਵੇਖਿਆ ਤੁਹਾਨੂੰ ਟੁੱਟਦਿਆਂ ਵੇਖਿਆ ਭੁੱਖਾ ਮਿਟਾਉਂਦਿਆਂ ਵੇਖਿਆ ਤੇ ਇਹ ਲਾਲਵੀ ਤੇ ਤੁਹਾਡੇ ਦਰ ਦਾ ਕੁੱਤਾ ਹੈ ਉਹ ਤਰਸ ਮੇਰੇ ਤੇ ਵੀ ਕਰੋ ਜਿਹੜਾ ਕੱਲ ਕੁੱਤੇ ਤੇ ਕੀਤਾ ਸੀ ਮੇਰੀਆਂ ਵੀ ਭੁੱਖਾ ਮਿਟ ਜਾਣ ਤੇ ਇਹ ਦੁਨੀਆ ਦਾ ਮਹਾਨ ਵਿਦਵਾਨ ਕਹਿੰਦਾ ਮਹਾਰਾਜ ਜੀ ਕੱਲ ਕੁੱਤੇ ਤੇ ਟੁੱਟੇ ਸੀ ਤੇ ਲਾਲਵੀ ਤੇ ਤੁਹਾਡੇ ਦਰ ਦਾ ਕੁੱਤਾ ਹੈ ਮਹਾਰਾਜ ਕਹਿੰਨ ਲੱਗੇ ਨਹੀਂ ਲਾਲਚੀ ਇੱਥੇ ਆਓ ਮੇਰੇ ਕੋਲ ਬੈਠੋ ਤੇ ਪਾਈ ਸਾਹਿਬ ਜੀ ਨੇ ਆਪਣੀ ਗਜ਼ਲ ਦੇ ਅੰਦਰ ਸ਼ਬਦ ਲਿਖਿਆ ਦਾਗਦਾਰੇ ਨਾਮ ਗੁਰਗੋਬਿੰਦ ਸਿੰਘ ਲਾਲ ਸਾਗੇ ਗੁਲਾਮ ਗੁਰਗੋਬਿੰਦ ਸਿੰਘ ਫਾਰਸੀ ਚ ਸਾਗ ਕਹਿੰਦੇ ਆ ਕੁੱਤੇ ਨੂੰ ਕਹਿੰਦੇ ਹੈ ਸੱਚੇ ਪਾਤਸ਼ਾਹ ਇਹ ਜਿਹੜਾ ਲਾਲ ਹੈ ਨਾ ਇੱਥੇ ਬੈਠਣ ਦੇ ਯੋਗ ਨਹੀਂ ਇਹ ਗੁਰੂ ਗੋਬਿੰਦ ਸਿੰਘ ਤੇਰੇ ਦਰ ਦਾ ਤੇ ਕੁੱਤਾ ਹੀ ਹੈ ਨਾ ਲੋਕਾਂ ਵਾਸਤੇ ਭਾਵੇਂ ਵਿਦਵਾਨ ਹੋਵੇ ਗੁਰਸਿੱਖੀ ਦੀ ਇਹ ਨਿਸ਼ਾਨ